ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚਲੰਤ ਮਾਮਲੇ ਤੇ, ਜੋ ਕਿ ਜਥੇਦਾਰਾਂ ਨਾਲ ਸੰਬੰਧਿਤ ਹੈ ਅਤੇ ਬਾਦਲ ਪਰਿਵਾਰ ਦੇ ਨਾਲ ਸੰਬੰਧਿਤ ਹੈ, ਉਹਦੇ ਤੇ ਸੰਖੇਪ ਜਿਹੀ ਚਰਚਾ ਕਰਨੀ ਹੈ ਅਤੇ ਫੈਸਲਾ ਤੁਸੀਂ ਕਰਨਾ ਹੈ ਕਿ ਆਪ ਤੁਹਾਡਾ ਮਨ ਕਿਹੜੇ ਪਾਸੇ ਜਾ ਰਿਹਾ ਹੈ, ਤੁਸੀਂ ਕੀ ਕਰ ਸਕਦੇ ਹੋ ਅਤੇ ਹੁਣ ਤੱਕ ਤੁਸੀਂ ਕੀ ਕੀਤਾ ਪੰਥ ਦੇ ਭਲੇ ਵਾਸਤੇ ਜਾਂ ਪੰਥ ਦੇ ਨੁਕਸਾਨ ਵਾਸਤੇ, ਆਪਾਂ ਕਿਹਦਾ ਸਾਥ ਦਿੱਤਾ। ਇਹਨਾਂ ਗੱਲਾਂ 'ਤੇ ਤੁਸੀਂ ਖੁਦ ਵਿਚਾਰ ਕਰਨੀ ਹੈ। ਪਰ ਜਿਹੜਾ ਅੰਦਰ ਦਾ ਸੱਚ ਹੈ, ਜਿਹਨੂੰ ਅਸੀਂ ਘੱਟ ਤੋਂ ਘੱਟ ਲੋਕਾਂ ਨੇ ਸਮਝਿਆ, ਉਹ ਮੈਂ ਤੁਹਾਡੇ ਸਨਮੁਖ ਰੱਖਣ ਲੱਗਿਆ। ਇੱਕ ਭਾਈ ਗੁਰਦਾਸ ਜੀ ਨੇ ਆਪਣੀ ਪੈਂਤੀਵੀਂ ਵਾਰ ਦੇ ਵਿੱਚ ਬਾਈਵੀਂ ਪੌੜੀ ਦੇ ਵਿੱਚ ਲਿਖਿਆ ਹੋਇਆ ਕਿ ਜੇ ਮਾਉ ਪੁੱਤੈ ਵਿਸ ਦੇ ਤਿਸ ਤੇ ਕਿਸ ਪਿਆਰਾ। ਜੇ ਮਾਂ ਹੀ ਆਪਣੇ ਪੁੱਤਰ ਨੂੰ ਜ਼ਹਿਰ ਦੇ ਕੇ ਮਾਰਨਾ ਚਾਹੇ ਤਾਂ ਉਹਨੂੰ ਕੌਣ ਬਚਾ ਸਕਦਾ, ਕਿਉਂਕਿ ਪਿਆਰਾ ਤਾਂ ਸਭ ਤੋਂ ਜ਼ਿਆਦਾ ਬੱਚਾ ਮਾਂ ਨੂੰ ਹੀ ਹੁੰਦਾ। ਜੇ ਘਰ ਭੰਨੈ ਪਾਹਰੂ ਕੌਣ ਰੱਖਣ ਹਾਰਾ। ਜੇ ਘਰ ਦਾ ਪਹਿਰੇਦਾਰ ਹੀ ਘਰ ਨੂੰ ਲੁੱਟ ਲਵੇ ਤਾਂ ਫਿਰ ਹੋਰ ਉਹਦੀ ਰਾਖੀ ਕੌਣ ਕਰੇਗਾ? ਬੇੜੀ ਡੋਬੈ ਪਾਤਣੀ ਕਿਉ ਪਾਰ ਉਤਾਰਾ। ਜੇ ਮਲਾਹ ਹੀ ਬੇੜੀ ਨੂੰ ਡੋਬਣ ਦਾ ਆਪ ਪ੍ਰਬੰਧ ਕਰ ਲਵੇ ਤਾਂ ਫਿਰ ਪਾਰ ਉਤਾਰਾ ਕਿਹਨੇ ਕਰਵਾਉਣਾ ਹੈ? ਆਗੂ ਲੈ ਉਝੜ ਪਵੈ ਕਿਸ ਕਰੈ ਪੁਕਾਰਾ। ਜਿਹੜਾ ਆਪਣੇ ਲੋਕਾਂ ਦਾ ਮੁਖੀ ਹੈ, ਜਿਹਨੇ ਸਹੀ ਰਾਹ 'ਤੇ ਤੋਰਨਾ, ਸਾਰਿਆਂ ਨੂੰ ਸਹੀ ਅਗਵਾਈ ਦੇਣੀ ਹੈ, ਜੇ ਉਹੀ ਕੁਰਾਹੇ ਪੈ ਜਾਵੇ ਤਾਂ ਫਿਰ ਕਿਹਦੇ ਅੱਗੇ ਪੁਕਾਰ ਕਰੀਏ? ਜੇਕਰ ਖੇਤੈ ਖਾਏ ਵਾੜ ਕੋ ਲਹੈ ਨਸਾਰਾ। ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਵੇ, ਭਾਵ ਜਿਹੜੇ ਖੇਤ ਦੀ ਰਾਖੀ ਵਾਲੇ ਨੇ ਉਹੀ ਖੇਤ ਨੂੰ ਉਜਾੜ ਦੇਣ, ਤੇ ਫਿਰ ਉਹਨੂੰ ਬਚਾਵੇਗਾ ਕੌਣ? ਜੇ ਗੁਰ ਭਰਮਾਏ ਸਾਂਗ ਕਰ ਕਿਆ ਸਿੱਖ ਵਿਚਾਰਾ। ਜਿਹੜੇ ਥਾਂ ਥਾਂ ਤੇ ਦੰਭੀ ਤੇ ਨਕਲੀ ਗੁਰੂ ਆਪਣੇ ਚੇਲਿਆਂ ਨੂੰ, ਆਪਣੇ ਸੇਵਕਾਂ ਨੂੰ ਕੁਰਾਹੇ ਪਾਉਂਦੇ ਨੇ, ਜਿਹੜੇ ਉਹੀ ਜਦੋਂ ਕੁਰਾਹੇ ਪਾ ਰਹੇ ਨੇ ਜਿਨ੍ਹਾਂ ਨੂੰ ਆਮ ਲੋਕਾਂ ਨੇ ਗੁਰੂ ਮੰਨ ਲਿਆ, ਭਲਾ ਫਿਰ ਪਾਰ ਉਤਾਰਾ ਕਰਨ ਵਾਲਾ ਕੌਣ ਹੈ? ਉਹਨਾਂ ਦੇ ਸਿੱਖ ਅਖਵਾਉਣ ਵਾਲੇ ਵਿਚਾਰਿਆਂ ਨੂੰ ਰਾਹ ਸਿਰ ਕੌਣ ਤੋਰੇਗਾ ਜਦੋਂ ਗੁਰੂ ਹੀ ਕੁਰਾਹੇ ਪਾ ਦੇਵੇ ਤਾਂ? ਜਿਵੇਂ ਕਿ ਸਾਡੇ ਸਮਾਜ ਦੇ ਵਿੱਚ ਨਕਲੀ ਗੁਰੂ ਇਹੋ ਜਿਹਾ ਕੁਝ ਬਹੁਤ ਕਰ ਰਹੇ ਨੇ ਅਤੇ ਲੋਕੀ ਥਾਂ ਥਾਂ 'ਤੇ ਉਹਨਾਂ ਦੇ ਮਗਰ ਲੱਗੇ ਹੋਏ ਨੇ। ਹੁਣ ਆਪਾਂ ਕੁਝ ਨੁਕਤੇ ਵਿਚਾਰ ਲਈਏ। ਬਾਦਲ ਪਰਿਵਾਰ ਨੇ ਪੰਜਾਹ ਸਾਲਾਂ ਵਿੱਚ ਪੰਥ ਨੂੰ ਖਾਤਮੇ ਦੇ ਕੰਢੇ 'ਤੇ ਪਹੁੰਚਾ ਦਿੱਤਾ ਹੈ। ਇਹ ਸਾਡਾ ਮੁਖੀ ਸੀ, ਆਗੂ ਸੀ। ਜਦੋਂ ਇਹੋ ਹੀ ਉੱਪਰ ਦਿੱਤੇ ਜਿਹੜੀ ਇੱਕ ਪੌੜੀ ਹੈ, ਇਹਦੇ ਜਿਹੜਾ ਸਾਰੇ ਦਾ ਸਾਰਾ ਮੈਟਰ ਇਸੇ ਪਰਿਵਾਰ 'ਤੇ ਢੁਕਦਾ ਕਿ ਆਗੂ ਸੀ, ਬੇੜੀ ਨੂੰ ਪਾਰ ਲਾਉਣ ਵਾਲਾ ਸੀ ਅਤੇ ਇਹ ਸਾਡਾ ਰਾਖਾ ਸੀ ਅਤੇ ਇਸੇ ਨੇ ਸਾਨੂੰ ਡੋਬ ਦਿੱਤਾ।
ਤੇ ਪੰਥ ਰਤਨ ਦਾ ਖਿਤਾਬ ਵੀ ਇਹਨੂੰ ਸਾਡੇ ਅਖੌਤੀ ਜਥੇਦਾਰਾਂ ਨੇ ਦਿੱਤਾ ਤੇ ਫਖਰੇ ਕੌਮ ਦਾ ਖਿਤਾਬ ਵੀ ਦਿੱਤਾ। ਤੇ ਫਿਰ ਇਹਨੇ ਅਜਿਹੇ ਕੰਮ ਵੀ ਕੀਤੇ ਜਿਹੜੇ ਕੰਮਾਂ ਦੇ ਸਮੇਂ ਤੇ ਜ਼ੁਬਾਨ ਖੋਲ੍ਹਣ ਦੀ ਲੋੜ ਸੀ, ਪਰ ਸਾਡੇ ਜਥੇਦਾਰਾਂ ਨੇ ਆਪਣੀਆਂ ਗਰਜਾਂ ਦੇ ਕਾਰਨ ਇਹਦੇ ਵਿਰੁੱਧ ਇੱਕ ਅੱਖਰ ਨਹੀਂ ਬੋਲਿਆ। ਮਿਸਾਲ ਦੇ ਤੌਰ ਤੇ ਜਿਹੜਾ ਸੌਦਾ ਸਾਧ ਦੇ ਵਿਰੁੱਧ ਮੁਕੱਦਮਾ ਸੀ, ਉਹਨੂੰ ਬਾਦਲ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਆਪ ਵਾਪਸ ਲੈ ਲਿਆ ਕਿ ਸਾਡੀ ਇਹਦੇ ਨਾਲ ਕੋਈ ਲੜਾਈ ਨਹੀਂ ਹੈ। ਸਰਦਾਰ ਰਜਿੰਦਰ ਸਿੰਘ ਨੇ ਬਠਿੰਡਾ ਵਿਖੇ ਮੁਕੱਦਮਾ ਦਰਜ ਕਰਵਾਇਆ ਸੀ, ਪਰ ਬਾਦਲ ਸਰਕਾਰ ਨੇ ਉਹ ਮੁਕੱਦਮਾ ਵਾਪਸ ਲੈ ਲਿਆ। ਉਹਦੇ ਤੇ ਬੜੇ ਪਾਪੜ ਵੇਲੇ। ਤੇ ਇਸੇ ਤਰ੍ਹਾਂ ਇਹਨਾਂ ਨੇ ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਬਠਿੰਡੇ ਖੇਡਾਂ ਕਰਵਾਈਆਂ ਤੇ ਉਹਨਾਂ ਖੇਡਾਂ ਦੇ ਵਿੱਚ ਨੌਜਵਾਨਾਂ ਦੀ ਸ਼ਮੂਲੀਅਤ ਘੱਟ ਸੀ ਤੇ ਫਿਲਮੀ ਕਲਾਕਾਰਾਂ ਦੀ ਸ਼ਮੂਲੀਅਤ ਜ਼ਿਆਦਾ ਸੀ। ਤੇ ਕਰਵਾਈਆਂ ਵੀ ਉਹ ਖੇਡਾਂ ਉਦੋਂ ਜਦੋਂ ਇੱਕ, ਦੋ, ਤਿੰਨ ਨਵੰਬਰ ਉੱਨੀ ਸੌ ਚੁਰਾਸੀ ਨੂੰ ਦਿੱਲੀ ਦੇ ਵਿੱਚ ਸਿੱਖਾਂ ਦਾ ਘਾਣ ਹੋਇਆ ਸੀ, ਉਹੀ ਨਵੰਬਰ ਵਾਲੇ ਦਿਨ ਇਹਨਾਂ ਨੇ ਉੱਨੀ ਸੌ ਦੋ ਹਜ਼ਾਰ ਗਿਆਰਾਂ ਦੇ ਵਿੱਚ ਬਠਿੰਡੇ ਸ਼ਾਹਰੁਖ ਖਾਨ ਅਤੇ ਹੋਰ ਵੱਡੇ ਕਲਾਕਾਰਾਂ ਨੂੰ ਅੱਧੇ ਅੱਧੇ ਘੰਟੇ ਦੇ ਵੀਹ ਵੀਹ ਮਿੰਟ ਦੇ ਉਹਨਾਂ ਨੂੰ ਕਈ ਕਈ ਕਰੋੜ ਰੁਪਈਏ ਰੋੜ ਦਿੱਤੇ ਤੇ ਕੋਈ ਨਾ ਬੋਲਿਆ। ਨਾਲੇ ਤਾਂ ਮਨੋਰੰਜਨ ਕੀਤਾ, ਨਾਲੇ ਪੰਜਾਬ ਦਾ ਪੈਸਾ ਉਜਾੜਿਆ ਤੇ ਨਾਲੇ ਉਹਨਾਂ ਦਿਨਾਂ 'ਚ ਕੀਤਾ ਜਦੋਂ ਸਿੱਖਾਂ ਦਾ ਕਤਲੇਆਮ ਹੋਇਆ ਸੀ। ਉਹ ਤਰੀਕਾਂ ਵੀ ਅੱਗੇ ਪਿੱਛੇ ਨਹੀਂ ਕੀਤੀਆਂ। ਫਿਰ ਇਹਨਾਂ ਨੇ ਅਕਾਲੀ ਦਲ ਦਾ ਨਾਮ ਬਦਲ ਕੇ ਉੱਨੀ ਸੌ ਛਿਆਨਵੇਂ ਵਿੱਚ ਮੋਗਾ ਕਾਨਫਰੰਸ ਕਰਕੇ ਬਾਦਲ ਹੋਰਾਂ ਨੇ ਅਕਾਲੀ ਦਲ ਦਾ ਨਾਮ ਬਦਲ ਕੇ ਪੰਜਾਬੀ ਪਾਰਟੀ ਰੱਖ ਦਿੱਤਾ। ਇਹ ਤਾਂ ਅੱਖਾਂ 'ਚ ਘੱਟਾ ਪਾਉਣ ਵਾਸਤੇ, ਬਾਹਰੀ ਵਿਖਾਉਣ ਵਾਸਤੇ ਇਹਦਾ ਨਾਮ ਅਕਾਲੀ ਦਲ ਸੀ। ਵੈਸੇ ਇਹ ਪੰਜਾਬੀ ਪਾਰਟੀ ਤਾਂ ਉੱਨੀ ਸੌ ਛਿਆਨਵੇਂ 'ਚ ਬਣਾ ਦਿੱਤੀ ਸੀ। ਸਰਦਾਰ ਬਲਵੰਤ ਸਿੰਘ ਖੇੜਾ, ਉਹਨਾਂ ਨੇ ਅਠਾਰਾਂ ਸਾਲ ਮੁਕੱਦਮਾ ਲੜਿਆ ਕਿ ਇਹਨੂੰ ਧਰਮ ਤੋਂ ਅਲੱਗ ਕੀਤਾ ਜਾਵੇ, ਇਹ ਪੰਜਾਬੀ ਪਾਰਟੀ ਬਣ ਚੁੱਕੀ ਹੈ, ਇਹ ਅਕਾਲੀ ਦਲ ਨਹੀਂ ਹੈ। ਅਠਾਰਾਂ ਸਾਲ ਤੱਕ ਬੇਅੰਤ ਪੈਸਾ ਖਰਚ ਕਰਕੇ ਅੰਤ ਨੂੰ ਉਹ ਸੰਸਾਰ ਤੋਂ ਵਿਦਾ ਹੋ ਗਿਆ ਬਲਵੰਤ ਸਿੰਘ ਖੇੜਾ, ਪਰ ਅਕਾਲੀ ਦਲ ਟਸ ਤੋਂ ਮਸ ਨਹੀਂ ਹੋਇਆ। ਕਿਸੇ ਜਥੇਦਾਰ ਦੀ ਜ਼ਬਾਨ ਨਹੀਂ ਖੁੱਲ੍ਹੀ ਕਿ ਇਹ ਅਕਾਲੀ ਦਲ ਤਾਂ ਹੁਣ ਭਾਈ ਪੰਜਾਬੀ ਪਾਰਟੀ ਹੈ ਤੇ ਫਿਰ ਤੁਸੀਂ ਇਹਦੀ ਵਰਤੋਂ ਨਾ ਕਰਿਆ ਕਰੋ। ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਤੇ ਐਮ ਐਲ ਏ ਵੀ ਇਹ ਕੀ ਕਰਦੇ ਨੇ, ਸ਼੍ਰੋਮਣੀ ਕਮੇਟੀ ਦਾ ਮੈਂਬਰ ਪਹਿਲਾਂ ਬਣ ਜਾਂਦਾ ਹੈ ਅਤੇ ਫਿਰ ਉਸੇ ਬੰਦੇ ਨੂੰ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਉਹਦੇ ਕੋਲੇ ਪੈਸਾ ਆ ਗਿਆ, ਉਸੇ ਬੰਦੇ ਨੂੰ ਹੀ ਐਮ ਐਲ ਏ the ticket ਵੀ ਦੇ ਦਿੰਦੇ ਸੀ। ਜੇ ਉਹ ਪ੍ਰਭਾਵਸ਼ਾਲੀ ਬਣ ਗਿਆ, ਬਹੁਤੀਆਂ ਵੋਟਾਂ ਪੈ ਗਈਆਂ, ਤਾਂ ਫਿਰ ਉਹਨੂੰ ਮੰਤਰੀ ਵੀ ਬਣਾ ਦੇਣਾ। ਭਾਵ ਉਹੀ ਬੰਦਾ ਐਮ ਐਲ ਏ ਹੈ, ਉਹੀ ਬੰਦਾ ਮੰਤਰੀ ਹੈ, ਇਹ ਤਾਂ ਮੰਨਿਆ, ਪਰ ਉਹੀ ਬੰਦਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਹੈ। ਇਹ ਵੀ ਇਹਨਾਂ ਨੇ ਕੀਤਾ। ਅੱਜ ਤੱਕ ਧਰਮ ਅਤੇ ਰਾਜਨੀਤੀ ਨੂੰ ਇੱਕ ਦੂਜੇ ਵਿੱਚ ਰਲਗੱਡ ਕੀਤਾ ਅਤੇ ਧਰਮ ਦੀ ਖੂਬ ਦੁਰਵਰਤੋਂ ਕੀਤੀ ਹੈ ਅਤੇ ਲੁੱਟ ਕੇ ਵੀ ਖਾਧਾ ਹੈ। ਫਿਰ ਸਕੂਲਾਂ ਕਾਲਜਾਂ ਦੀ ਥਾਵੇਂ ਇਹਨਾਂ ਨੂੰ ਚਾਹੀਦਾ ਸੀ ਸ਼੍ਰੋਮਣੀ ਕਮੇਟੀ ਦਾ ਪੈਸਾ ਸਕੂਲਾਂ ਦੇ ਚੰਗੇ ਅਧਿਆਪਕ, ਚੰਗਾ ਸਿਲੇਬਸ, ਚੰਗੀ ਵਿੱਦਿਆ ਬੱਚਿਆਂ ਨੂੰ ਦਿੰਦੇ ਅਤੇ ਕਾਲਜਾਂ ਦਾ ਚੰਗਾ ਸਿਲੇਬਸ, ਚੰਗੀ ਵਿੱਦਿਆ ਬੱਚਿਆਂ ਨੂੰ ਦਿੰਦੇ ਅਤੇ ਹੋਰ ਨੌਜਵਾਨਾਂ ਨੂੰ ਸੰਭਾਲਣ ਦਾ, ਜਿਹੜਾ ਅੱਜ ਨਸ਼ਿਆਂ ਦਾ ਚੀਕ ਚਿਹਾੜਾ ਪਾਇਆ ਜਾ ਰਿਹਾ, ਉਹਨਾਂ ਨੂੰ ਨਸ਼ਿਆਂ ਤੋਂ ਬਚਾਉਣ ਦਾ, ਰੁਜ਼ਗਾਰ ਦੇਣ ਦਾ, ਸਹੀ ਰਾਹ 'ਤੇ ਲਿਆਉਣ ਦਾ, ਤਾਂ ਉਹ ਸਾਰਾ ਕੰਮ ਵੀ ਸ਼੍ਰੋਮਣੀ ਕਮੇਟੀ ਨੇ ਕਰਨਾ ਸੀ, ਪਰ ਉਹਨਾਂ ਨੇ ਨਹੀਂ ਕੀਤਾ। ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਇਹ ਪੈਸਾ ਚੋਣਾਂ 'ਤੇ ਰੋੜ੍ਹਿਆ, ਰਾਜਨੀਤਿਕ ਚੋਣਾਂ 'ਤੇ ਰੋੜ੍ਹਿਆ ਜਾਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਤੇ ਰੋੜ੍ਹਿਆ ਜਾਂ ਫਿਰ ਆਪਣੇ ਢਿੱਡਾਂ 'ਚ ਪਾਇਆ, ਇਹ ਪੈਸਾ ਬਰਬਾਦ ਕੀਤਾ, ਜਿਹੜਾ ਕਿ ਅਸੀਂ ਤੁਸੀਂ ਗੁਰਦੁਆਰਿਆਂ 'ਚ ਦਿੰਦੇ ਹਾਂ। ਇਸੇ ਤਰ੍ਹਾਂ ਇਹ ਤਾਂ ਹੋਇਆ ਅਕਾਲੀ ਦਲ ਦਾ ਸੰਖੇਪ ਜਿਹਾ ਮਸਲਾ, ਜਿਹੜਾ ਕਿ ਹੁਣ ਸਾਰਿਆਂ ਦੇ ਸਾਹਮਣੇ ਇੰਨਾ ਕੁਝ ਆ ਚੁੱਕਿਆ ਹੋਇਆ ਕਿ ਇਹਨਾਂ ਤੋਂ ਸੰਭਾਲਿਆ ਵੀ ਨਹੀਂ ਜਾ ਰਿਹਾ। ਅੱਜ ਜਿਹੜੇ ਵਿੱਚ ਬਗਾਵਤਾਂ ਦੀਆਂ ਗੱਲਾਂ ਹੋ ਰਹੀਆਂ ਨੇ ਕਿ ਅਕਾਲੀ ਦਲ ਦਾ ਆਹ ਬਾਗੀ ਧੜਾ, ਉਹ ਬਾਗੀ ਧੜਾ, ਪਰ ਹੁਣ ਤਾਂ ਇਹ ਬਾਗੀ ਹੋ ਰਹੇ ਨੇ, ਪਰ ਪਿਛਲੇ ਪੰਜਾਹ ਸਾਲਾਂ ਤੋਂ ਤਾਂ ਬਾਦਲ ਦੇ ਨਾਲ ਰਲ ਕੇ ਲੁੱਟ ਕੇ ਹੀ ਖਾਂਦੇ ਆ ਰਹੇ ਨੇ, ਅਤੇ ਹੁਣ ਇਹ ਬਾਗੀ ਕਿੱਥੋਂ ਹੋ ਗਏ? ਇਹ ਬਾਗੀ ਪੁਣੇ ਦਾ ਤਾਂ ਕੇਵਲ ਨਾਟਕ ਹੈ। ਇਹਨਾਂ ਨੇ ਉਹਨਾਂ ਕਾਤਲਾਂ ਨੂੰ, ਉਹਨਾਂ ਪੰਥ ਦੇ ਦੁਸ਼ਮਣਾਂ ਨੂੰ, ਉਹਨਾਂ ਦੁਸ਼ਟਾਂ ਅਤੇ ਪਾਪੀਆਂ ਨੂੰ ਸਨਮਾਨਿਤ ਵੀ ਕੀਤਾ, ਸਰੋਪੇ ਵੀ ਦਿੱਤੇ ਨੇ। ਸੁਖਦੇਵ ਸਿੰਘ ਢੀਂਡਸੇ ਨੇ ਕੇ ਪੀ ਐਸ ਗਿੱਲ ਨੂੰ ਮਸਤੂਆਣੇ ਵਿੱਚ ਸਰੋਪਾ ਦਿੱਤਾ, ਸਨਮਾਨਿਤ ਕੀਤਾ, ਉੱਥੇ ਜੈਕਾਰੇ ਲਾਏ ਗਏ, ਅਤੇ ਜਦੋਂ ਇਹ ਅਕਾਲੀ ਦਲ ਦਾ ਬਹੁਤ ਬੜਾ ਲੀਡਰ ਸੀ। ਇਸੇ ਤਰ੍ਹਾਂ ਪਰਮਜੀਤ ਸਿੰਘ ਸਰਨੇ ਨੇ ਇਹੋ ਜਿਹੇ ਬਹੁਤ ਕੰਮ ਕੀਤੇ ਨੇ ਇੱਥੇ ਪੰਜਾਬ ਦੇ ਵਿੱਚ ਵੀ ਅਤੇ ਪੰਜਾਬ ਤੋਂ ਬਾਹਰ ਵੀ। ਆਪ ਸਿੱਖਾਂ ਨੇ ਅੰਦਰ ਖਾਤੇ ਸਿੱਖਾਂ ਦੇ ਦੁਸ਼ਮਣਾਂ ਵਾਲੇ ਕੰਮ ਕੀਤੇ ਨੇ, ਪਰ ਹੁਣ ਜਦੋਂ ਸਾਰਾ ਕੁਛ ਸਾਹਮਣੇ ਆ ਗਿਆ ਤਾਂ ਹੁਣ ਚੀਕ ਚਿਹਾੜਾ ਪਾਉਂਦੇ ਨੇ ਕਿ ਪੰਥ ਨੂੰ ਖਤਰਾ ਹੈ। ਉਹ ਭਾਈ, ਸਾਨੂੰ ਤੁਹਾਡੇ ਵਰਗੇ ਲੋਕਾਂ ਦੇ ਪੰਥ ਦੀ ਲੋੜ ਨਹੀਂ। ਜੇ ਤੁਸੀਂ ਪੰਥ ਹੋ ਤੇ ਲਾਹਨਤ ਹੈ ਤੁਹਾਡੇ ਇਹੋ ਜਿਹੇ ਪੰਥ ਹੋਣ 'ਤੇ, ਸਾਨੂੰ ਇਹਦੀ ਲੋੜ ਨਹੀਂ ਹੈ। ਇਸੇ ਤਰ੍ਹਾਂ ਭਗਤ ਰਵਿਦਾਸ ਜੀ ਇੱਕ ਸ਼ਬਦ ਦੇ ਵਿੱਚ ਸਾਨੂੰ ਉਪਦੇਸ਼ ਕਰ ਰਹੇ ਨੇ।
ਇਹ ਮੈਂ ਲਿਆਂਦਾ ਹੈ ਜਥੇਦਾਰਾਂ ਤੇ, ਕਿਉਂਕਿ ਜਥੇਦਾਰ ਰਾਜਨੀਤਿਕ ਲੋਕਾਂ ਦੇ ਅਧੀਨ ਕੰਮ ਕਰਦੇ ਨੇ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਬਣ ਲਗਤ ਹੈ। ਭਗਤ ਜੀ ਕਹਿੰਦੇ ਨੇ, ਉਹ ਭਾਈ ਇਹ ਜਿਹੜੇ ਜਥੇਦਾਰ ਨੇ ਨਾ, ਕਿਉਂਕਿ ਲੋਕੀ ਕਹਿੰਦੇ ਨੇ ਕਿ ਤੂੰ ਤਾਂ ਇਹਦੇ ਗਲਤ ਅਰਥ ਕਰਤੇ ਸ਼ਬਦ ਦੇ। ਮੰਨ ਲੈਨੇ ਜੀ, ਮੈਂ ਤਾਂ ਗਲਤ ਹੋ ਸਕਦਾ, ਪਰ ਸਾਡੀਆਂ ਸਟੇਜਾਂ ਦੇ ਉੱਤੇ ਗੁਰਬਾਣੀ ਦੀਆਂ ਪੰਕਤੀਆਂ ਜਿੱਥੇ ਮਰਜ਼ੀ ਕੋਈ ਫਿੱਟ ਕਰਕੇ ਕਿਸੇ ਦਾ ਅਪਮਾਨ ਕਰਨਾ, ਕਿਸੇ ਦਾ ਸਨਮਾਨ ਕਰਨਾ, ਉਹਦੀ ਵਰਤੋਂ ਤਾਂ ਆਮ ਹੀ ਕਰ ਲੈਂਦਾ। ਅਤੇ ਇਸੇ ਤਰ੍ਹਾਂ ਜਦੋਂ ਕੋਈ ਸਾਡਾ ਆਪਣਾ ਦਰਬਾਰ ਸਾਹਿਬ ਮੱਥਾ ਟੇਕਣ ਆਵੇ ਤਾਂ ਗੁਰਬਾਣੀ ਚੋਂ ਉਹਦੇ ਹੱਕ ਦੀਆਂ ਪੰਕਤੀਆਂ ਪੜ੍ਹ ਪੜ੍ਹ ਕੇ ਸੁਣਾਈਆਂ ਜਾਂਦੀਆਂ ਨੇ। ਪਰ ਜੇ ਕੋਈ ਵਿਰੋਧੀ ਹੋਵੇ ਤਾਂ ਉਹਦੇ ਵਿਰੁੱਧ ਇਹੋ ਜਿਹੀਆਂ ਪੰਕਤੀਆਂ ਵੀ ਪੜ੍ਹੀਆਂ ਜਾਂਦੀਆਂ ਨੇ ਤਾਂ ਕਿ ਉਹਦਾ ਅਪਮਾਨ ਕੀਤਾ ਜਾ ਸਕੇ। ਜਿਵੇਂ ਕਿ ਪੁਰਾਣੇ ਸਮੇਂ 'ਚ ਅਪਮਾਨ ਕਰਨ ਵਾਸਤੇ ਕੀਰਤਨੀਆਂ ਨੇ ਤਰ੍ਹਾਂ ਤਰ੍ਹਾਂ ਦੇ ਸ਼ਬਦਾਂ ਦੀ ਚੋਣ ਕਰਕੇ ਰਾਜਨੀਤਿਕ ਲੋਕਾਂ ਦੇ ਵਿਰੁੱਧ ਉਹਨਾਂ ਸ਼ਬਦਾਂ ਦੀ ਵਰਤੋਂ ਕੀਤੀ ਹੈ, ਅਤੇ ਅੱਜ ਵੀ ਆਪਾਂ ਥੋੜ੍ਹੀ ਜਿਹੀ ਵਰਤੋਂ ਕਰ ਹੀ ਲਈਏ ਕਿ ਇਹ ਜਿਹੜੇ ਜਥੇਦਾਰ ਨੇ, ਹੁਣ ਸਾਡੇ ਸਾਹਮਣੇ ਸਾਰਾ ਕੁਝ ਆ ਗਿਆ। ਮਾਟੀ ਕੋ ਪੁਤਰਾ ਕੈਸੇ ਨਚਤੈ। ਭਾਈ ਇਹਨਾਂ ਨੂੰ ਜਥੇਦਾਰ ਨਾ ਆਖੋ, ਨਾ ਛੇਵੇਂ ਪਾਤਸ਼ਾਹ ਨੇ ਇਹਨਾਂ ਨੂੰ ਬਿਠਾਇਆ, ਨਾ ਛੇਵੇਂ ਪਾਤਸ਼ਾਹ ਨੇ ਕੋਈ ਤਖਤ ਬਣਾਇਆ, ਅਤੇ ਨਾ ਕਿਸੇ ਬੰਦੇ ਨੂੰ ਉਹਨਾਂ ਨੇ ਆਪਣੀ ਥਾਂ 'ਤੇ ਗੱਦੀ ਦਿੱਤੀ ਆ। ਆਹ ਜਿਹੜੀ ਗੱਦੀ ਬਣਾਈ ਬੈਠੇ ਨੇ ਅਕਾਲ ਤਖਤ ਵਾਲੀ, ਇਹ ਤਾਂ ਮਿੱਟੀ ਦੇ ਪੁਤਲੇ ਨੇ ਅਤੇ ਨੱਚਦੇ ਫਿਰਦੇ ਨੇ ਰਾਜਨੀਤਿਕ ਲੋਕਾਂ ਦੇ ਅੱਗੇ ਪੈਸੇ ਦੇ ਕਾਰਨ। ਬਾਹਰ ਤਾਂ ਇਹ ਰੋਅਬ ਪਾਉਂਦੇ ਨੇ ਕਿ ਮੈਂ ਛੇਵੇਂ ਪਾਤਸ਼ਾਹ ਦੇ ਬਣਾਏ ਤਖਤ ਦੇ ਉੱਤੇ ਬੈਠਾ ਹੋਇਆ ਹਾਂ, ਪਰ ਅੰਦਰ ਖਾਤੇ ਰਾਜਨੀਤਿਕ ਲੋਕਾਂ ਦੇ ਪੈਰੀਂ ਹੱਥ ਲਾਉਂਦੇ ਮੈਂ ਆਪ ਵੇਖੇ ਹੋਏ ਨੇ, ਮਿੰਨਤਾਂ ਕਰਦੇ, ਤਰਲੇ ਕਰਦੇ ਨੇ। ਉਹ ਇਹਨਾਂ ਨੂੰ ਧਮਕੀ ਦਿੰਦੇ ਨੇ ਕਿ ਆਹ ਕੰਮ ਹੁਣੀ ਕਰਦੇ, ਨਹੀਂ ਤਾਂ ਤੈਨੂੰ ਕੱਢ ਕੇ ਬਾਹਰ ਮਾਰਾਂਗੇ। ਅਤੇ ਉਦੋਂ ਭਿੱਗੀ ਬਿੱਲੀ ਬਣ ਕੇ ਉਹਨਾਂ ਤੋਂ ਮਾਫੀਆਂ ਮੰਗਦੇ ਨੇ ਕਿ ਨਾ ਜੀ ਇੱਦਾਂ ਨਾ ਕਰੋ, ਜਿਵੇਂ ਤੁਸੀਂ ਕਹੋਗੇ ਅਸੀਂ ਉਹੀ ਕੰਮ ਕਰਾਂਗੇ। ਇਹ ਤਾਂ ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਇਹ ਸਾਰਾ ਕੁਝ ਦੇਖਦੇ ਨੇ, ਬੋਲਦੇ ਨੇ ਅਤੇ ਸੁਣਦੇ ਨੇ, ਅਤੇ ਰਾਜਨੀਤਿਕ ਲੋਕਾਂ ਦੇ ਆਖੇ ਲੱਗ ਕੇ ਦੌੜੇ ਫਿਰਦੇ ਨੇ, ਭੱਜੇ ਫਿਰਦੇ ਨੇ ਕਿ ਮਹਾਰਾਜ ਜੋ ਕੁਝ ਤੁਸੀਂ ਕਰਵਾਓਗੇ ਅਸੀਂ ਉਹੀ ਕੁਝ ਕਰਾਂਗੇ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਜਦੋਂ ਇਹਨਾਂ ਨੂੰ ਪੈਸਿਆਂ ਦੀਆਂ ਥੈਲੀਆਂ ਆਉਂਦੀਆਂ ਨੇ, ਅਹੁਦਾ ਮਿਲਦਾ, ਲੋਕੀ ਨਮਸਕਾਰਾਂ ਕਰਦੇ ਨੇ, ਤਾਂ ਫਿਰ ਹੰਕਾਰ ਦੇ ਵਿੱਚ ਆ ਜਾਂਦੇ ਨੇ ਕਿ ਅਸੀਂ ਬਹੁਤ ਮਹਾਨ ਇਨਸਾਨ ਆ। ਅਤੇ ਪਰ ਜਦੋਂ ਗੱਦੀ ਜਾਂਦੀ ਹੈ ਤਬ ਕੀ ਹੁੰਦਾ? ਮਾਇਆ ਗਈ ਤਬ ਰੋਵਣ ਲਗਤ ਹੈ।
ਜਦੋਂ ਇਹਨਾਂ ਦੀ ਗੱਦੀ ਜਾਂਦੀ ਹੈ, ਅਪਮਾਨ ਹੁੰਦਾ, ਫਿਰ ਚੀਕਾਂ ਨਿਕਲ ਜਾਂਦੀਆਂ ਨੇ, ਕੋਈ ਉਹਦੇ 'ਤੇ ਇਲਜ਼ਾਮ ਲਾਉਂਦਾ, ਕੋਈ ਉਹਦੇ 'ਤੇ ਇਲਜ਼ਾਮ ਲਾਉਂਦਾ। ਆ ਪਿਛਲੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਕਿੰਨੇ ਜਥੇਦਾਰ ਗੱਦੀਆਂ 'ਤੇ ਬਿਠਾ ਤੇ ਤੇ ਕਿੰਨੇ ਉਤਾਰ ਤੇ, ਕਦੀ ਸੋਚ ਕੇ ਤਾਂ ਦੇਖੋ, ਜੇ ਇਹਨਾਂ ਕੋਲੇ ਕੋਈ ਤਾਕਤ ਹੁੰਦੀ ਤਾਂ ਇਹਨਾਂ ਦੀ ਇਹ ਹਾਲਤ ਹੁੰਦੀ? ਆ ਹੁਣ ਇੱਕ ਨਵਾਂ ਸ਼ੋਸ਼ਾ ਛੱਡਿਆ ਆ, ਜਿਹੜਾ ਗੜਗੱਜ ਨਾਮ ਦਾ ਭਾਈ ਨਵਾਂ ਬਿਠਾਇਆ ਅਕਾਲ ਤਖਤ ਦਾ ਜਥੇਦਾਰ ਬਣਾ ਕੇ। ਰੌਲਾ ਪਿਆ ਇਸ ਗੱਲ ਦਾ, ਅਖੇ ਰਾਤ ਨੂੰ ਢਾਈ ਵਜੇ ਗੱਦੀ ਤੇ ਇਹਨੂੰ ਕਿਉਂ ਬਿਠਾਇਆ? ਭਾਈ ਬਿਠਾਉਣਾ ਹੀ ਅਗਲਿਆਂ ਨੇ, ਕਿਉਂਕਿ ਵਿਰੋਧੀਆਂ ਨੇ ਤਾਂ ਉੱਥੇ ਨਾਅਰੇ ਜੈਕਾਰੇ ਲਾ ਕੇ ਉਹ ਕੰਮ ਇਹਨਾਂ ਦਾ ਨੇਪਰੇ ਨਹੀਂ ਸੀ ਚੜ੍ਹਨ ਦੇਣਾ। ਗੱਲ ਤਾਂ ਇਹ ਹੈ, ਉਹ ਭਾਵੇਂ ਜੇਤੂ ਪਾਰਟੀ, ਵੱਡੀ ਪਾਰਟੀ ਉਹਨੂੰ ਅੱਧੀ ਰਾਤ ਨੂੰ ਗੱਦੀ 'ਤੇ ਬਿਠਾ ਗਈ, ਪਰ ਤੁਹਾਡਾ ਫਰਜ਼ ਬਣਦਾ ਹੈ ਕਿ ਉਹਦਾ ਸਾਥ ਨਾ ਦਿਓ, ਉਹਦਾ ਵਿਰੋਧ ਕਰੋ ਅਤੇ ਉਹਦੀ ਕੋਈ ਗੱਲ ਨਾ ਮੰਨੋ। ਇੱਕ ਗੱਲ ਜ਼ਰੂਰ ਯਾਦ ਰੱਖਿਓ ਕਿ ਇਹ ਕਹਿਣ ਦੀ ਥਾਂ 'ਤੇ ਕਿ ਉਹ ਜੀ ਰਾਤ ਨੂੰ ਗੱਦੀ 'ਤੇ ਕਿਉਂ ਬਿਠਾਇਆ, ਬਈ ਰਾਤ ਨੂੰ ਗੱਦੀ ਤੋਂ ਉਤਾਰ ਵੀ ਦਿੰਦੇ ਨੇ ਅਗਲੇ ਪੂਰਨ ਸਿੰਘ ਨੂੰ ਅਤੇ ਭਾਈ ਰਣਜੀਤ ਸਿੰਘ ਨੂੰ ਅਤੇ ਹੋਰਨਾਂ ਕਈਆਂ ਜਥੇਦਾਰਾਂ ਨੂੰ, ਅਤੇ ਉਹਨਾਂ ਨੂੰ ਰਾਤ ਨੂੰ ਹੀ ਕੰਨੋਂ ਫੜ ਕੇ ਬਾਹਰ ਕੱਢ ਦਿੰਦੇ ਰਹੇ ਨੇ ਅਤੇ ਅਪਮਾਨ ਕਰਕੇ ਕੱਢੇ ਗਏ ਨੇ। ਅਤੇ ਬਿਠਾਉਣ ਲੱਗੇ ਜੀ ਉਹਨਾਂ ਨੇ ਰਾਤ ਨੂੰ ਬਿਠਾਤਾ, ਫਿਰ ਕੀ ਹੋਣ ਲੱਗਿਆ? ਅਖੇ ਜੀ ਰਾਤ ਨੂੰ ਢਾਈ ਵਜੇ ਗੱਦੀ 'ਤੇ ਬਿਠਾਇਆ। ਤਾਂ ਇਹ ਕਹਿੰਦੇ ਜੀ ਪਵ ਜਿਹੜਾ ਇਹ ਕਾਰਜ ਹੈ ਇਹ ਤਾਂ ਸਾਰਿਆਂ ਦੇ ਸਾਹਮਣੇ ਬੜੀ ਪਵਿੱਤਰਤਾ ਨਾਲ ਹੋਣਾ ਚਾਹੀਦਾ ਸੀ। ਉਹ ਭਲਿਓ ਲੋਕੋ, ਇਹ ਪਵਿੱਤਰ ਗੱਦੀ ਰਹਿ ਗਈ ਹੈ ਕਿਤੇ ਹੁਣ? ਅਖੇ ਅਗਲੀ ਗੱਲ ਕਹਿੰਦੇ ਨੇ, ਕਹਿੰਦੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਸੀ। ਇਹ ਤਾਂ ਬਹੁਤਾ ਹੀ ਵਧੀਆ ਹੋਇਆ ਜਿਹੜਾ ਪ੍ਰਕਾਸ਼ ਨਹੀਂ ਸੀ, ਕਿਉਂਕਿ ਜਿਹੜੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਥੇਦਾਰੀ ਦੇ ਅਹੁਦੇ ਸੰਭਾਲਦੇ ਰਹੇ ਨੇ, ਸਰੋਪੇ ਲੈਂਦੇ ਰਹੇ ਨੇ, ਜੈਕਾਰੇ ਛਡਵਾਉਂਦੇ ਰਹੇ ਨੇ, ਉਹਨਾਂ ਦਾ ਹਾਲ ਤੁਸੀਂ ਹੁੰਦਾ ਨਹੀਂ ਦੇਖਿਆ, ਭੈੜਾ ਹਾਲ ਕਿਵੇਂ ਹੋਇਆ ਉਹਨਾਂ ਦਾ, ਉਹਨਾਂ ਨੂੰ ਕਿਵੇਂ ਅਪਮਾਨ ਕਰਤੇ ਕਰਕੇ ਕੱਢਿਆ। ਅਤੇ ਉਹਨਾਂ ਨੇ ਉਸ ਗੱਦੀ 'ਤੇ ਬੈਠ ਕੇ, ਹਾਲਾਂਕਿ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਹਾਜ਼ਰ ਨਾਜ਼ਰ ਜਾਣਦੇ ਨੇ, ਦਸਾਂ ਪਾਤਸ਼ਾਹੀਆਂ ਦੀ ਉਹਨੂੰ ਜੋਤ ਕਹਿੰਦੇ ਨੇ, ਪੈਂਤੀ ਮਹਾਂਪੁਰਖਾਂ ਦੀ ਧੁਰ ਕੀ ਬਾਣੀ ਕਹਿੰਦੇ ਨੇ, ਪਰ ਉਹਨਾਂ ਲੋਕਾਂ ਨੇ ਕਿੰਨਾ ਅਪਮਾਨ ਕੀਤਾ, ਭੈੜੇ ਤੋਂ ਭੈੜੇ ਕੰਮ ਕੀਤੇ ਨੇ। ਉਹਨਾਂ ਨੂੰ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਲਿਆ ਕੇ ਇਹ ਵੱਡਾ ਅਹੁਦਾ ਦਿੱਤਾ ਗਿਆ ਸੀ, ਪਰ ਉਹਨਾਂ ਨੇ ਕੋਈ ਚੰਗਾ ਕੰਮ ਕੀਤਾ? ਇਹ ਤਾਂ ਸ਼ੁਕਰ ਹੈ ਕਿ ਇਹਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੱਦੀ ਨਹੀਂ ਦਿੱਤੀ। ਅਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੱਦੀਆਂ ਲੈਂਦੇ ਨੇ, ਕਸਮਾਂ ਖਾਂਦੇ ਨੇ, ਉਹਨਾਂ ਨੇ ਪਹਿਲਾਂ ਕਿਹੜੇ ਚੰਦ ਚਾੜ੍ਹੇ ਨੇ, ਕਦੀ ਸੋਚ ਕੇ ਤਾਂ ਵੇਖ ਲਓ। ਅਸਲ 'ਚ ਗੱਲ ਇਹ ਹੈ ਕਿ ਸਾਨੂੰ ਜਥੇਦਾਰ ਨੂੰ ਹੀ ਸਿਰ ਤੋਂ ਲਾਹ ਦੇਣਾ ਚਾਹੀਦਾ।
ਅਸੀਂ ਜਥੇਦਾਰ ਦਾ ਹੀ ਕੋਈ ਅਹੁਦਾ ਸਵੀਕਾਰ ਨਾ ਕਰੀਏ, ਕਿਉਂਕਿ ਗੁਰੂ ਸਾਹਿਬ ਨੇ ਅਜਿਹਾ ਕੋਈ ਅਹੁਦਾ ਸਾਡੇ ਸਿਰ 'ਤੇ ਬਿਠਾਇਆ ਹੀ ਨਹੀਂ ਹੈ। ਇਹ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਪੂਰੀ ਤਰ੍ਹਾਂ ਸਾਨੂੰ ਭੁਲਾ ਦਿੱਤੀ। ਉਹਦਾ ਕਦੇ ਪ੍ਰਚਾਰ ਪ੍ਰਸਾਰ ਨਹੀਂ ਹੁੰਦਾ, ਉਹਦੇ ਅਰਥ ਸਾਨੂੰ ਨਹੀਂ ਦੱਸੇ ਜਾਂਦੇ। ਅਸੀਂ ਤਾਂ ਸਿੱਖ ਵੀ ਆਮ ਜਿਹੜੇ ਸਿੱਖ ਹਾਂ, ਆਪ ਪਾਠ ਵੀ ਨਹੀਂ ਕਰਦੇ, ਇਹ ਵੀ ਕਿਰਾਏ 'ਤੇ ਪਾਠ ਕਰਵਾ ਲੈਂਦੇ ਹਾਂ। ਗੁਰਦੁਆਰਿਆਂ 'ਚ ਵੀ ਗਏ, ਮੱਥਾ ਟੇਕਿਆ, ਵਾਪਸ ਆ ਗਏ। ਗੁਰਬਾਣੀ ਕੀ ਕਹਿੰਦੀ ਹੈ ਸਾਨੂੰ ਕੋਈ ਪਤਾ ਨਹੀਂ, ਪਰ ਜਥੇਦਾਰ ਹੈ ਜਿਹੜਾ ਉਹਦੇ ਪੈਰੀਂ ਪੈਂਦੇ ਹਾਂ, ਉਹਨੂੰ ਨਮਸਕਾਰਾਂ ਕਰਦੇ ਹਾਂ। ਯਾਨੀ ਕਿ ਗੁਰਬਾਣੀ ਦੇ ਨਾਲੋਂ, ਗੁਰੂ ਕੀ ਜੋਤ ਨਾਲੋਂ, ਗੁਰੂ ਗ੍ਰੰਥ ਸਾਹਿਬ ਨਾਲੋਂ ਇਹ ਜਥੇਦਾਰ ਉੱਚੇ ਬਣਾ ਦਿੱਤੇ ਗਏ ਸੀ ਇਸ ਪ੍ਰਚਾਰ ਦੇ ਜ਼ੋਰ। ਜਿਵੇਂ ਪਿੱਛੇ ਜੇ ਉੱਧਰ ਰਾਮ ਮੰਦਰ ਦੇ ਵਿੱਚ ਸਾਲ ਕੁ ਪਹਿਲਾਂ ਲਗਭਗ ਮੂਰਤੀ ਸਥਾਪਿਤ ਕੀਤੀ ਗਈ ਸੀ। ਉਸ ਮੂਰਤੀ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਰਾਜਨੀਤਿਕ ਅਤੇ ਧਾਰਮਿਕ ਲੋਕਾਂ ਨੇ ਰਲ ਮਿਲ ਕੇ ਪੱਥਰ ਦੀ ਮੂਰਤੀ ਬਣਾ ਕੇ ਉਹਦੇ ਵਿੱਚ ਫਿਰ ਉੱਥੇ ਜੋਤ ਟਿਕਾਈ ਗਈ ਸੀ। ਕਹਿੰਦੇ ਜੀ ਅਸੀਂ ਇਹਦੇ ਵਿੱਚ ਜੋਤ ਟਿਕਾ ਦਿੱਤੀ ਹੈ। ਪ੍ਰਚਾਰ ਦੇ ਜ਼ੋਰ ਨਾਲ ਉਹਨਾਂ ਲੋਕਾਂ ਨੂੰ ਮਨਾ ਲਿਆ ਕਿ ਇਸ ਤਰ੍ਹਾਂ ਮੂਰਤੀ ਦੇ ਵਿੱਚ ਜੋਤ ਆ ਜਾਂਦੀ ਹੈ। ਅਤੇ ਸਾਡੇ ਜਥੇਦਾਰਾਂ ਵਿੱਚ ਛੇਵੇਂ ਪਾਤਸ਼ਾਹ ਦੀ ਜੋਤ ਆ ਗਈ ਦਾ ਢੰਡੋਰਾ ਪਿੱਟਿਆ ਇਹਨਾਂ ਵੱਲੋਂ, ਅਤੇ ਸਾਡੇ ਦਿਮਾਗਾਂ 'ਚ ਇਹ ਗੱਲ ਬਿਠਾ ਦਿੱਤੀ ਹੈ ਕਿ ਇਹ ਛੇਵੇਂ ਪਾਤਸ਼ਾਹ ਨੇ ਤਖਤ ਬਣਾਇਆ, ਜਦੋਂ ਕਿ ਕੋਰਾ ਝੂਠ ਹੈ। ਛੇਵੇਂ ਪਾਤਸ਼ਾਹ ਨੇ ਅਜਿਹਾ ਕੋਈ ਤਖਤ ਨਹੀਂ ਬਣਾਇਆ। ਜਿਹੜਾ ਸਾਡਾ ਤਖਤ ਹੈ ਉਹ ਗੁਰਬਾਣੀ ਰੂਪੀ ਤਖਤ ਹੈ। ਅਕਾਲ ਪੁਰਖ ਦਾ ਤਖਤ ਸਾਰੀ ਧਰਤੀ ਹੈ, ਸਾਰਾ ਬ੍ਰਹਿਮੰਡ ਹੈ। ਅਤੇ ਇਹ ਜਿਹੜਾ ਕੋਈ ਇੱਕ ਸਥਾਨ ਹੈ ਜਿਹੜਾ, ਉਹ ਤਾਂ ਪਹਿਲੀ ਗੱਲ ਤਖਤ ਹੀ ਨਹੀਂ ਹੈ। ਪਰ ਜੇ ਤਖਤ ਇਹਨੂੰ ਇੱਕ ਸਕਿੰਟ ਵਾਸਤੇ ਮੰਨ ਵੀ ਲਿਆ ਜਾਵੇ ਤਾਂ ਇਹਨਾਂ ਟਕੇ ਟਕੇ ਦੇ ਬੰਦਿਆਂ ਨੂੰ ਉਸ ਤਖਤ ਦੇ ਉੱਤੇ ਬਹਿ ਕੇ ਹੁਕਮਨਾਮੇ ਜਾਰੀ ਕਰਨ ਦਾ ਅਧਿਕਾਰ ਕਿਹਨੇ ਦਿੱਤਾ? ਰਾਜਨੀਤਿਕ ਲੋਕਾਂ ਨੇ। ਇਹਦਾ ਮਤਲਬ ਅਸਲ ਮਾਲਕ ਰਾਜਨੀਤਿਕ ਨੇ। ਅਤੇ ਪਹਿਲਾਂ ਜਿਹੜੇ ਜਥੇਦਾਰਾਂ ਨੇ ਹੁਣ ਤੱਕ ਚੰਦ ਚਾੜ੍ਹੇ ਨੇ, ਉਹਨਾਂ ਨੂੰ ਆਪਾਂ ਸੋਚੀਏ ਕਿ ਉਹਨਾਂ ਜਥੇਦਾਰਾਂ ਦਾ ਗੁਰੂ ਛੇਵੇਂ ਪਾਤਸ਼ਾਹ ਨਹੀਂ, ਗੁਰੂ ਗ੍ਰੰਥ ਸਾਹਿਬ ਨਹੀਂ, ਉਹਨਾਂ ਦਾ ਜਥੇਦਾਰ ਹੈ, ਉਹਨਾਂ ਦਾ ਗੁਰੂ ਹੈ, ਉਹ ਬਾਦਲ ਪਰਿਵਾਰ ਹੈ। ਜਿਹੜਾ ਬਾਦਲ ਪਰਿਵਾਰ ਨੇ ਉਹਨਾਂ ਨੂੰ ਹੁਕਮ ਦਿੱਤਾ ਉਹ ਮੰਨਣਗੇ। ਸ਼੍ਰੋਮਣੀ ਕਮੇਟੀ ਤੇ ਜਥੇਦਾਰ ਅੰਮ੍ਰਿਤਸਰ ਦੇ ਡੀਸੀ ਦੇ ਅਧੀਨ ਨੇ। ਤੁਹਾਨੂੰ ਪਤਾ ਇਸ ਗੱਲ ਦਾ? ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਭਾਜਪਾ ਦੀ ਸਰਕਾਰ ਕੇਂਦਰ ਦੇ ਵਿੱਚ ਆਈ ਹੈ, ਉਹਨਾਂ ਨੇ ਬਾਦਲ ਨੂੰ ਰਾਹ ਸਿਰ ਲਿਆਉਣ ਵਾਸਤੇ ਇਹ ਹੁਕਮ ਕਰ ਦਿੱਤਾ ਅੰਮ੍ਰਿਤਸਰ ਦੇ ਡੀਸੀ ਨੂੰ ਕਿ ਸ਼੍ਰੋਮਣੀ ਕਮੇਟੀ ਦਾ ਜਦੋਂ ਬਜਟ ਇਜਲਾਸ ਹੋਵੇਗਾ ਤਾਂ ਤੁਸੀਂ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਇਜਲਾਸ ਦੀ ਡੀਸੀ ਸਾਹਿਬ ਤੁਸੀਂ ਪ੍ਰਧਾਨਗੀ ਕਰਨੀ ਹੈ। ਜਦੋਂ ਬਾਦਲ ਨੂੰ ਪਤਾ ਲੱਗਿਆ ਤੇ ਬਾਕੀ ਲੀਡਰਾਂ ਨੂੰ ਪਤਾ ਲੱਗਿਆ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤੇ ਉਦੋਂ ਤਾਂ ਅੰਮ੍ਰਿਤਸਰ ਦਾ ਡੀਸੀ ਵੀ ਮੋਨਾ ਸੀ, ਦਸਤਾਰਧਾਰੀ ਨਹੀਂ ਸੀ। ਬਾਦਲ ਨੇ ਕੁਝ ਤਾਂ ਕੇਂਦਰ ਸਰਕਾਰ ਦੇ ਅੱਗੇ ਗਿੜਗੜਾਇਆ, ਪੈਰੀਂ ਪਿਆ ਤੇ ਉਹਨਾਂ ਤੋਂ ਹਾਂ ਕਰਾ ਕੇ ਫਿਰ ਅੰਮ੍ਰਿਤਸਰ ਦਾ ਜਿਹੜਾ ਮੋਨਾ ਡੀਸੀ ਸੀ ਉਹਨੂੰ ਛੁੱਟੀ ਤੇ ਭੇਜਿਆ ਗਿਆ ਤੇ ਦਸਤਾਰਧਾਰੀ ਡੀਸੀ ਕਿਸੇ ਹੋਰ ਜ਼ਿਲ੍ਹੇ ਚੋਂ ਟੈਂਪਰੇਰੀ ਤੌਰ ਤੇ ਬਦਲ ਕੇ ਲਿਆਂਦਾ, ਅੰਮ੍ਰਿਤਸਰ ਲਾਇਆ। ਤੇ ਉਹ ਅੰਮ੍ਰਿਤਸਰ ਵਾਲਾ ਡੀਸੀ ਜਿਹੜਾ ਟੈਂਪਰੇਰੀ ਤੌਰ ਤੇ ਲਿਆਂਦਾ ਸੀ ਦਸਤਾਰ ਵਾਲਾ, ਉਹਨੇ ਫਿਰ ਆ ਕੇ ਸ਼੍ਰੋਮਣੀ ਕਮੇਟੀ ਦੇ ਬਜਟ ਇਜਲਾਸ ਦੀ ਪ੍ਰਧਾਨਗੀ ਕੀਤੀ ਸੀ। ਅਖਬਾਰਾਂ 'ਚ ਖੂਬ ਚਰਚਾ ਹੋਈ ਹੋਈ ਹੈ। ਤੇ ਨਾਲ ਨਾਲ ਬਾਦਲ ਨੂੰ ਇਹ ਚੇਤਾ ਕਰਵਾ ਦਿੱਤਾ ਸੀ ਕਿ ਅੱਗੇ ਤੋਂ ਜੇ ਮਨਮਾਨੀਆਂ ਕਰੋਗੇ ਤਾਂ ਪ੍ਰਧਾਨਗੀ ਇੱਥੇ ਡੀਸੀ ਦੀ ਹੋਊਗੀ। ਤੇ ਫਿਰ ਅੱਜ ਵੀ ਤੇ ਪਹਿਲਾਂ ਵੀ ਜਿਹੜੇ ਮਤੇ ਸ਼੍ਰੋਮਣੀ ਕਮੇਟੀ ਪਾਸ ਕਰਦੀ ਹੈ ਉਹਦੇ ਤੇ ਡੀਸੀ ਦੀ ਪ੍ਰਵਾਨਗੀ ਜ਼ਰੂਰੀ ਹੈ, ਡੀਸੀ ਦੇ ਦਸਤਖਤ ਹੋਣੇ ਜ਼ਰੂਰੀ ਨੇ। ਤੇ ਜਿਹੜੀ ਇਹ ਚੀਕਾਂ ਮਾਰਦੇ ਨੇ ਜਥੇਦਾਰ ਬਹੁਤ ਵੱਡਾ ਹੈ ਤੇ ਜਾਂ ਸਾਡਾ ਧਰਮ ਬਹੁਤ ਉੱਚਾ ਹੈ, ਇਹ ਤਾਂ ਬਾਹਰ ਇਹ ਕਹਿੰਦੇ ਨੇ, ਪਰ ਇਹਨਾਂ ਨੂੰ ਚੇਤਾ ਭੁੱਲ ਗਿਆ ਕਿ ਇਹ ਸਾਰਾ ਕੁਝ ਭਾਰਤ ਸਰਕਾਰ ਦੇ ਨਿਯਮਾਂ ਦੇ ਵਿੱਚ ਹੈ ਤੇ ਡੀਸੀ ਦੇ ਅਧੀਨ ਹੈ ਤੇ ਡੀਸੀ ਦੀ ਮਰਜ਼ੀ ਤੋਂ ਬਿਨਾਂ ਤੁਸੀਂ ਕੋਈ ਮਤਾ ਪਾਸ ਕਰਕੇ ਲਾਗੂ ਨਹੀਂ ਕਰਵਾ ਸਕਦੇ। ਇਸੇ ਤਰ੍ਹਾਂ ਇਹ ਸਾਰਾ ਘਟਨਾ ਕਰਮ ਜਦੋਂ ਵਾਪਰਿਆ, ਬਹੁਤ ਕੁਝ ਉਦੋਂ ਹਾਹਾਕਾਰ ਮਚੀ ਤੇ ਬੜੇ ਤਰ੍ਹਾਂ ਦੀਆਂ ਅੰਦਰ ਖਾਤੇ ਗੱਲਾਂ ਚੱਲੀਆਂ ਤੇ ਇਹ ਸਾਰਾ ਕੁਝ ਇਹਨਾਂ ਨੇ ਢੱਕਣ ਦਾ, ਪਰਦਾ ਪਾਉਣ ਦਾ ਯਤਨ ਕੀਤਾ। ਭਾਈ ਜੇ ਮਹਾਨ ਜਥੇਦਾਰ ਹੈ ਤਾਂ ਹਰ ਥਾਂ ਤੇ ਤਾਂ ਫਿਰ ਜਥੇਦਾਰ ਦੀ ਚੱਲਣੀ ਚਾਹੀਦੀ ਸੀ। ਜੇ ਛੇਵੇਂ ਪਾਤਸ਼ਾਹ ਨੇ ਬਣਾਇਆ ਤਾਂ ਇਹਦੇ ਕੋਈ ਨਿਯਮ ਤਾਂ ਹੋਣੇ ਚਾਹੀਦੇ ਸੀ ਕੰਮ ਕਰਨ ਦੇ। ਤੇ ਪਰ ਤੁਸੀਂ ਤਾਂ ਅੱਜ ਤੱਕ ਜਥੇਦਾਰ ਨੂੰ ਲਾਉਣ ਦੇ ਤੇ ਹਟਾਉਣ ਦੇ ਤੇ ਕੰਮ ਕਰਨ ਦੇ ਕੋਈ ਨਿਯਮ ਵੀ ਨਹੀਂ ਬਣਾ ਸਕੇ। ਤੇ ਉਂਝ ਕਹਿੰਦੇ ਹੋ ਛੇਵੇਂ ਪਾਤਸ਼ਾਹ ਨੇ ਇਹ ਜਥੇਦਾਰ ਥਾਪਿਆ, ਇਹ ਤਖਤ ਥਾਪਿਆ, ਪਰ ਉਹ ਜਥੇਦਾਰ ਜਿਹੜੇ ਇੰਨਾ ਕੁਝ ਵਾਪਰ ਜਾਂਦਾ ਹੈ ਪੰਥ ਦੇ ਵਿੱਚ, ਜਥੇਦਾਰਾਂ ਦਾ ਕਿਧਰੇ ਚਿਹਰਾ, ਕੋਈ ਅਕਲ, ਕੋਈ ਸਿਆਣਪ, ਕੋਈ ਦੂਰ ਅੰਦੇਸ਼ੀ ਕੁਝ ਵੀ ਨਜ਼ਰ ਨਹੀਂ ਆਉਂਦੀ। ਆਟੇ ਦੇ ਬਾਵੇ ਤੇ ਮਿੱਟੀ ਦੇ ਮਾਧੋ ਬਣ ਕੇ ਇਹ ਬੈਠ ਜਾਂਦੇ ਨੇ। ਉਹੀ ਗੱਲ ਕਿ ਮਾਟੀ ਕਾ ਪੁਤਲਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਜਦੋਂ ਇਹਨਾਂ ਦੀ ਗੱਦੀ ਚਲੀ ਜਾਂਦੀ ਹੈ ਤਾਂ ਇਹਨਾਂ ਦੀ ਮਾਇਆ ਵੀ ਫਿਰ ਚਲੀ ਜਾਂਦੀ ਹੈ ਤੇ ਇੱਜ਼ਤ ਮਾਣ ਵੀ ਚਲਿਆ ਜਾਂਦਾ, ਤੇ ਫਿਰ ਇਹ ਰੋਂਦੇ ਨੇ, ਫਿਰ ਚੀਕਾਂ ਮਾਰਦੇ ਨੇ।
ਤੇ ਇਹ ਤਾਂ ਕਿੰਨੀ ਵਾਰੀ ਹੋ ਚੁੱਕਿਆ ਭਾਈ। ਜੇ ਸਿੱਖੋ ਭਾਈ ਤੁਸੀਂ ਸਿਆਣੇ ਬਣੋਗੇ, ਗੁਰਬਾਣੀ ਨਾਲ ਸਿੱਧੇ ਜੁੜੋਗੇ, ਤਾਂ ਇਹਨਾਂ ਜਥੇਦਾਰਾਂ ਨੂੰ ਸਿਰ ਤੋਂ ਲਾਹ ਦਿਓਗੇ, ਤਾਂ ਜਿਹੜੇ ਰਾਜਨੀਤਿਕ ਲੋਕ ਨੇ ਇਹਨਾਂ ਦੀ ਦੁਰਵਰਤੋਂ ਨਾ ਕਰਨ ਤੇ ਅਸੀਂ ਉਹਨਾਂ ਦੇ ਗੁਲਾਮ ਨਾ ਬਣੀਏ, ਆਪਾਂ ਆਪ ਸਿਆਣੇ ਸਮਝਦਾਰ ਬਣੀਏ। ਇਹ ਜਿਹੜੇ ਜਥੇਦਾਰ ਨੇ ਇਹ ਸਾਡੇ ਤੇ ਇੱਕ ਸਾਧਵਾਦੀ ਟੋਲਾ, ਜਿਵੇਂ ਪੁਰਾਣੇ ਮਹੰਤਾਂ ਦੀਆਂ ਆਪਾਂ ਗੱਲਾਂ ਕਰਦੇ ਹਾਂ, ਉਹ ਨਵੇਂ ਮਹੰਤ ਨਵਾਂ ਰੂਪ ਧਾਰਨ ਕਰਕੇ ਸਾਡੇ ਤੇ ਹਾਵੀ ਹੋ ਕੇ ਬਹਿ ਗਏ ਨੇ, ਸਾਨੂੰ ਆਪਣੀ ਮਰਜ਼ੀ ਨਾਲ ਵਰਤ ਰਹੇ ਨੇ, ਸਾਡੀ ਧਨ ਦੌਲਤ ਦੀ ਉਹਦੀ ਵੀ ਦੁਰਵਰਤੋਂ ਕਰ ਰਹੇ ਨੇ। ਆਪਾਂ ਸੰਭਲੀਏ, ਸਿਆਣੇ ਬਣੀਏ ਤੇ ਗੁਰਬਾਣੀ ਨੂੰ ਆਪ ਪੜ੍ਹੀਏ, ਸਮਝੀਏ। ਰਾਜਨੀਤਿਕ ਫੈਸਲੇ ਵੱਖਰੇ ਹੋਣ, ਧਰਮ ਦੇ ਫੈਸਲੇ ਵੱਖਰੇ ਹੋਣ ਤੇ ਰਾਜਨੀਤੀ ਤੇ ਧਰਮ ਰਲਗੱਡ ਨਾ ਹੋਵੇ, ਧਰਮ ਦਾ ਪੈਸਾ ਰਾਜਨੀਤੀ ਤੇ ਨਾ ਉਜਾੜਿਆ ਜਾਵੇ ਤੇ ਰਾਜਨੀਤੀ ਧਰਮ ਦੇ ਵਿੱਚ ਦਖਲ ਨਾ ਦੇਵੇ। ਜੇ ਕਿਤੇ ਇਹਨਾਂ ਗੱਲਾਂ ਦੀ ਸਾਨੂੰ ਸਮਝ ਆ ਜਾਵੇ ਤਾਂ ਬਹੁਤ ਕੁਝ ਸੁਧਾਰ ਕੀਤੇ ਜਾ ਸਕਦੇ ਨੇ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।